ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi cloth channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਬਈ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਮਾਨ ਜਿਹੜਾ ਆਪਾਂ ਕੱਲ੍ਹ ਮੰਗਵਾਇਆ। ਤੇ ਹੋਰ ਬਈ ਸਭ ਘਰ ਪਰਿਵਾਰ ਠੀਕ ਠਾਕ ਹੈ? ਬਾਈ ਮੇਰੀ ਸੰਤਰੀ ਜਾਕਟ ਵਿੱਚ ਪਈ ਹੈ, ਦੀਦੀ ਮੈਨੂੰ ਲੰਬਾਈ ਨਹੀਂ ਦੱਸ ਰਹੇ ਵੀ ਕਿੰਨੀ ਲੰਬਾਈ ਰੱਖਣੀ ਹੈ ਉਹਨਾਂ ਦੀ। ਫਿਰ ਮੈਂ ਤਾਂ ਫੇਰ ਚੱਕ ਲਈ ਦੁਬਾਰੇ, ਮੈਂ ਕਿਹਾ ਚਲ ਦੱਸ ਦੇਣਗੇ ਤਾਂ ਬਣਾ ਦਿਆਂਗੇ, ਨਹੀਂ ਫਿਰ ਮੈਂ ਆਹ ਜਾਕਟ ਹੀ ਤਿਆਰ ਕਰ ਦਿੰਦੀ ਹਾਂ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਮਾਨ ਜਿਹੜਾ ਆਪਾਂ ਕੱਲ੍ਹ ਮੰਗਵਾਇਆ ਸਮਾਨ, ਕਿਉਂਕਿ ਬਈ ਕਾਸੇ ਵਾਲਾ ਗਾਹਕ ਹੀ ਮੁੜ ਜੇ ਫਿਰ ਉਹੀ ਸਮਾਨ ਮੰਗਵਾਉਣਾ ਹੀ ਪੈਂਦਾ ਮੈਨੂੰ। ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ। ਇੱਕ ਤਾਂ ਮੰਗਵਾ ਕੇ ਦਿੱਤਾ ਵੀ ਆਪਾਂ ਘੱਗਰਿਆਂ ਵਾਸਤੇ ਕੱਪੜਾ, ਕੁੜਤੀ ਘੱਗਰੇ ਵਾਸਤੇ ਬਈ, ਤੇ ਹੈਗਾ ਕਿਸੇ ਦੇ ਜਗਰਾਤਾ ਤੇ ਉਹਨਾਂ ਨੇ ਮੰਗਵਾਇਆ ਸਮਾਨ, ਉਹਨਾਂ ਵਾਸਤੇ ਲਿਆ ਕੇ ਦਿੱਤਾ। ਬਹੁਤ ਸੋਹਣਾ ਡਿਜ਼ਾਈਨ ਹੈ ਬਈ। ਉਹ ਮੰਗਦੇ ਸੀ ਲੀਚੀ ਬੀਚੀ ਦੇ ਵਿੱਚ, ਆਂਦੇ ਸਾਨੂੰ ਸਾਢੇ ਤਿੰਨ ਸੌ ਦਾ ਸੂਟ ਲਿਆ ਦਿਓ ਲੀਚੀ ਬੀਚੀ 'ਚ। ਬਈ ਸਾਢੇ ਤਿੰਨ ਸੌ ਦਾ ਸਾਢੇ ਛੇ ਮੀਟਰ ਕੱਪੜਾ ਕਿਵੇਂ ਆਉਂਦਾ, ਪੰਜ ਛੇ ਸੌ ਦਾ ਪੈਂਦਾ ਉਹ। ਫਿਰ ਉਹਨਾਂ ਨੇ ਬਰੋਸ਼ੇ 'ਚ ਹੀ ਮੰਗਵਾ ਲਿਆ ਬਈ। ਇਹ ਮੈਂ ਲਿਆਈ ਜੀ ਪੰਦਰਾਂ ਮੀਟਰ ਕੱਪੜਾ, ਤੇ ਇਹਦੇ ਵਿੱਚੋਂ ਪੰਦਰਾਂ ਮੀਟਰ ਦੇ ਵਿੱਚੋਂ ਮੈਂ ਆਹ ਦੋ ਮੀਟਰ ਦੀ ਕੱਟ ਕੱਢਤੀ। ਦੋ ਮੀਟਰ ਆਪਾਂ ਕੱਢ ਲਿਆ ਆਪਣਾ, ਤਾਂ ਚਲੋ ਕੱਟ ਪੀਸ ਵਿਕ ਜੂਗਾ। ਤੇ ਉਹਨਾਂ ਨੂੰ ਆਪਾਂ ਤੇਰਾਂ ਮੀਟਰ ਕੱਪੜਾ ਦੇਤਾ, ਸਾਢੇ ਛੇ ਤੇ ਸਾਢੇ ਛੇ।
ਹਲਦੀ ਕਾਹਦੇ ਚ? ਇੱਥੇ ਤਾਂ ਹਲਦੀ ਹੈ ਹੀ ਨਹੀਂ ਜੇ ਸਾਰੀ ਭੋਰਾ ਵੀ।
ਉਹਦੇ 'ਚ ਹੈ ਨਹੀਂ ਗੀ।
ਉਹ ਟੀਮ ਚ ਹੈ।
ਹਾਂ, ਦੇਖਣ ਵਾਲੀ ਹੈ, ਨਹੀਂ ਫਿਰ ਮੰਗਵਾਉਣੀ ਪਊ ਤੁਹਾਨੂੰ।
ਚਲੋ ਵੇਖ ਲੈਣੀ।
ਇੱਕ ਆਪਾਂ ਮੰਗਵਾਏ ਆ ਜੀ ਆਹ ਜੈਂਟਸ ਅੰਡਰਵੀਅਰ, ਡਾਲਰ ਦੇ ਹੈ ਬਈ ਇਹ, ਵਧੀਆ ਚ ਡਾਲਰ ਦੇ ਹੈ ਬਈ, ਤੇ ਰੇਟ ਹੈ ਜੀ ਇਹਨਾਂ ਦਾ ਸੌ ਸੌ ਰੁਪਈਆ। ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ। ਇਹਨਾਂ ਦੇ ਵਿੱਚ ਬਈ ਸਾਰੇ ਨੰਬਰ ਹੀ ਹੈ, ਨੱਬੇ, ਅੱਸੀ, ਚਾਲੀ, ਅਠੱਤੀ, ਸੱਤਰ, ਸੱਠ, ਸਾਰੇ ਸਾਈਜ਼ ਹੀ ਹੁੰਦੇ ਆ ਬਈ ਇਹਨਾਂ ਦੇ ਵਿੱਚ। ਰੇਟ ਹੈ ਜੀ ਇਹਨਾਂ ਦਾ ਸੌ ਸੌ ਰੁਪਈਆ। ਇੱਕ ਮੰਗਾਈਆਂ ਜੀ ਆਪਾਂ ਸੌਕਸ, ਇਹਦੇ ਵਿੱਚ ਬਈ ਸਾਰੇ ਕਲਰ ਹੀ ਮੰਗਾਏ ਆ। ਸਕੂਲ ਸੌਕਸ ਹੈ ਇਹ, ਬਲੂ ਆ ਗਿਆ, ਆ ਬਲੂ ਆ ਗਿਆ, ਕੌਫੀ ਆ ਗਿਆ, ਆ ਅਸਮਾਨੀ ਆ ਗਿਆ। ਇਹਨਾਂ ਦਾ ਰੇਟ ਹੈ ਜੀ ਸੌ ਦੇ ਚਾਰ ਜੋੜੇ। ਸਕੂਲ ਵਾਲੀਆਂ ਵੀ ਹੈਗੀਆਂ ਬਈ ਆਪਣੇ ਕੋਲੇ, ਸ਼ਾਰਟ ਸੌਕਸ ਵੀ ਹੈਗੇ ਆ, ਸਰਦੀ ਵਾਲੀ ਅੱਡ, ਗਰਮੀ ਵਾਲੀ ਅੱਡ। ਹੁਣ ਤਾਂ ਗਰਮੀ ਦਾ ਸੀਜ਼ਨ ਆ ਗਿਆ, ਗਰਮੀ ਵਾਲੀਆਂ ਹੀ ਚੱਲਦੀਆਂ। ਰੇਟ ਹੈ ਜੀ ਇਹਨਾਂ ਦਾ ਸੌ ਦੇ ਚਾਰ ਜੋੜੇ। ਇੱਕ ਮੰਗਵਾਇਆ ਜੀ ਆਪਾਂ ਹੈਂਕੀ, ਇਹ ਵੀ ਖਤਮ ਹੋਏ ਪਏ ਸੀ।
ਅੱਧੀ ਤਾਂ ਹੈ ਹੀ ਨਹੀਂ ਮੇਰੀ।
ਚਲ ਤੂੰ ਧਰ ਦੇ ਕੇ ਨਾ, ਫਿਰ ਆਪਾਂ ਮੰਗਾਉਣੇ ਆ ਸੋਨੀ ਤੋਂ।
ਮਿਰਚ ਐ ਕਰ।
ਗਾਂ ਉਹ ਤੋਂ ਲਿਆਵਾਂ ਹੈ ਦੋ ਚਮਚੇ
ਹੈਂ? ਚਲੋ।
ਕੌਲੀ 'ਚ ਪਾ ਲਈ ਤੇ ਫਿਰ ਪਾ ਲਵਾਂਗੇ। ਹੈਂਕੀ ਦਾ ਰੇਟ ਹੈ ਜੀ ਵੀਹ ਰੁਪਈਏ।
ਸਮਾਨ ਬਿਨਾਂ ਬਈ ਕਿਸੇ ਬਿਨਾਂ ਨਹੀਂ ਸਰਦਾ, ਹਰੇਕ ਸਮਾਨ ਮੰਗਵਾਉਣਾ ਪੈਂਦਾ ਮੈਨੂੰ। ਹਰੇਕ ਟਾਵਲ ਮੰਗਵਾਏ ਸੀ, ਉਹ ਵੀ ਆਪਣੇ ਖਤਮ ਹੋ ਚੁੱਕੇ ਹੈ। ਬਸ ਊਂ ਤਾਂ ਪਏ ਆ ਵੈਸੇ ਦੋ ਚਾਰ ਕੁ ਪੀਸ ਪਏ ਹੈ, ਫਿਰ ਹੋਰ ਮੰਗਵਾਉਣੇ ਪੈਂਦੇ ਆ। ਤਿੰਨ ਤਰ੍ਹਾਂ ਦੇ ਟਾਵਲ ਹੈ ਬਈ, ਕਿਹੜਾ ਇੱਕ ਅੱਧੀ 'ਚ ਚੀਜ਼ ਹੁੰਦੀ ਆ। ਤਿੰਨ ਤਰ੍ਹਾਂ ਦੇ ਟਾਵਲ ਹੈ, ਉਹ ਵੀ ਬਸ ਆਪਣੇ ਖਤਮ ਹੋਏ ਵਰਗੇ ਆ। ਸਮਾਨ ਲੈਣ ਲਈ ਤਾਂ ਬਈ ਹਰ ਰੋਜ਼ ਹੀ ਜਾਣਾ ਪੈਂਦਾ ਬਾਜ਼ਾਰ, ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼, ਅੱਜ ਉਹ ਚੀਜ਼ ਖਤਮ ਹੋ ਗਈ, ਅੱਜ ਉਹ ਚੀਜ਼ ਖਤਮ ਹੋ ਗਈ, ਅੱਜ ਉਹ ਖਤਮ ਹੋ ਗਈ। ਚਲੋ ਬਈ ਆਪਾਂ ਹੁਣ ਆਹ ਜਾਕਟ ਹੀ ਤਿਆਰ ਕਰਾਂਗੇ, ਫਿਰ ਹੁਣ ਆਪਾਂ ਉਹਨੂੰ ਹੱਥ ਨਹੀਂ ਲਾਉਂਦੇ ਸੰਤਰੀ ਨੂੰ, ਤਾਂ ਬਾਅਦ 'ਚ ਹੀ ਦੇਖਾਂਗੇ। ਕਿਹੜਾ ਮੈਂ ਆਹੀ ਜਾਕਟ ਰੈਡੀ ਕਰਦੀ ਐ, ਥੋੜ੍ਹੀ ਜਿਹੀ ਰਹਿ ਗਈ ਇਹ ਪਿਛਲੀ ਸਾਈਡ, ਤੇ ਫਿਰ ਮੈਂ ਬਣਾਉਣੀ ਹੈ ਜੀ, ਅਗਲੇ ਪਾਸੇ ਲਾਉਣੀ ਆ। ਬਹੁਤ ਮੈਸੇਜ ਕਰਤੇ ਮੈਂ ਦੀਦੀ ਨੂੰ ਵੀ ਮੈਨੂੰ ਤੁਸੀਂ ਲੰਬਾਈ ਦੱਸ ਦਿਓ, ਲੰਬਾਈ ਦੱਸ ਦਿਓ। ਚਲੋ ਮਰਜ਼ੀ ਉਹਨਾਂ ਦੀ। ਮੇਰੇ ਕੋਲ ਤਾਂ ਬਹੁਤ ਸਾਈਆਂ ਪਈਆਂ ਬਈ, ਇੱਕ ਮੇਰੀ ਰੈੱਡ ਜਾਕਟ ਪਈ ਹੈ, ਉਹ ਵੀ ਉਹ ਤਾਂ ਜਮੀ ਮਾੜੀ ਜਿਹੀ ਰਹਿੰਦੀ ਹੈ। ਪਿਛਲੀ ਸਾਈਡ ਵੀ ਤਿਆਰ ਆ ਉਹਦੀਆਂ, ਅਗਲੀ ਸਾਈਡ ਇੱਕ ਪੂਰੀ ਤਿਆਰ ਹੈ, ਇੱਕ ਥੋੜ੍ਹੀ ਜਿਹੀ ਰਹਿੰਦੀ ਹੈ ਬਸ, ਉਹ ਵੀ ਬਣਾ ਕੇ ਮੈਂ ਤੇ ਸਿਉਣੀ ਹੈ। ਅਤੇ ਜੇ ਮੇਰੀ ਕਿਸੇ ਭੈਣ ਨੂੰ ਕੋਈ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪਲੀਜ਼ ਬਈ ਹੈਲਪ ਕਰਨੀ ਆਪਾਂ ਇੱਕ ਦੂਜੇ ਦੀ, ਤਾਂ ਕਿ ਆਪਾਂ ਵੀ ਅੱਗੇ ਵੱਧ ਸਕੀਏ। ਅਤੇ ਵਾਚ ਟਾਈਮ ਜੀ ਮੇਰਾ ਘੱਟ ਹੈ, ਵਾਚ ਟਾਈਮ ਮੇਰਾ ਪੂਰਾ ਕਰਵਾਓ। ਮਿਹਨਤ ਕਰਨੀ ਪੈਂਦੀ ਹੈ ਬਈ, ਬਹੁਤ ਜ਼ਿਆਦਾ ਪਕਾਈ ਕਰਨੀ ਪੈਂਦੀ ਹੈ, ਹੈ ਨਾ। ਚਲੋ ਆਪਾਂ ਸਫਲ ਤਾਂ ਹੋਵਾਂਗੇ, ਮਿਹਨਤ ਕਰਦੇ ਜਾਵਾਂਗੇ, ਕਿਤੇ ਤਾਂ ਐਂਡ ਆਊਗਾ ਬਈ। Thank you ਬਾਈ, ਬਹੁਤ ਮੇਰੇ ਭੈਣ ਭਰਾ ਮੇਰੇ ਨਾਲ ਜੁੜ ਰਹੇ ਆ। ਕੰਮ ਤਾਂ ਬਈ ਕਰਨਾ ਹੀ ਪੈਂਦਾ, ਕਦੇ ਸ਼ੋਪ ਦਾ, ਕਦੇ ਸਿਲਾਈਆਂ ਚੱਕ ਲਈਆਂ, ਕਦੇ ਘਰ ਦਾ ਕੰਮ, ਹੈ ਨਾ। ਕੰਮ ਕਰਾਂਗੇ ਤਾਂ ਖਾਵਾਂਗੇ। ਵਿਹਲਿਆਂ ਦਾ ਟਾਈਮ ਨਹੀਂ ਟੱਪਦਾ, ਨਾ ਹੀ ਮੇਰੇ ਤੋਂ ਵਿਹਲਾ ਰਿਹਾ ਜਾਵੇ।
ਹੁਣ ਮੇਰੀ ਆਈ ਹੈ ਮਾਂ, ਮੈਨੂੰ ਹੋਇਆ ਪਿਆ ਸੁੱਖ। ਮੇਰੀ ਮਾਂ ਰੋਟੀ ਬਣਾ ਲੈਂਦੀ ਹੈ, ਸਬਜ਼ੀ ਬਣਾ ਲੈਂਦੀ ਹੈ, ਮੈਨੂੰ ਚਾਹ ਬਣਾ ਦਿੰਦੀ ਹੈ, ਮੈਂ ਮੌਜ ਨਾਲ ਬੈਠੀ ਰਹਿੰਦੀ ਹਾਂ। ਜਦੋਂ ਆ ਗਈ ਮੈਨੂੰ ਫਿਰ ਪਤਾ ਲੱਗੂ। ਹੁਣ ਤਾਂ ਮੈਨੂੰ ਪੱਕੀਆਂ ਪਕਾਈਆਂ ਰੋਟੀਆਂ ਮਿਲ ਜਾਂਦੀਆਂ, ਹਨਾ ਮਾਂ?
ਓ।
ਹੁਣ ਤਾਂ ਮੈਂ ਕਿਹਾ ਮੈਨੂੰ ਮੌਜ ਬਣੀ ਹੈ, ਮੇਰੀ ਮਾਂ ਆਈ ਵੀ ਹੈ।
ਕੋਈ ਨੀ, ਮਾਂ ਵਿਚਾਰੀ ਕਿੰਨੇ ਕੁ ਦਿਨ ਕਰੂਗੀ।
ਹੁਣ ਬਈ ਚੱਲ ਪਿਆ ਖੇਤ ਕੱਖਾਂ ਦਾ ਕੰਮ, ਤੇ ਸਮਾਨ ਪਤਾ ਨਹੀਂ ਮੇਰਾ ਕਦੋਂ ਰੱਖਿਆ ਜਾਣਾ, ਕਦੋਂ ਮੈਂ ਮੇਰੇ ਭੈਣ ਭਰਾਵਾਂ ਨੂੰ ਆਪਦੀ ਸ਼ੋਪ ਦਿਖਾਉਣੀ ਹੈ। ਮੇਰੇ ਭੈਣ ਭਰਾ ਮੇਰੀ ਸ਼ੋਪ ਦਾ ਬਹੁਤ ਇੰਤਜ਼ਾਰ ਕਰ ਰਹੇ ਆ, ਮੈਨੂੰ ਕਾਲ ਕਰਕੇ ਪੁੱਛਦੇ ਆ, ਤੁਹਾਡੀ ਸ਼ੋਪ ਦੀਦੀ ਕਦੋਂ ਰੈਡੀ ਹੋਊ, ਦਿਖਾਓ ਸਾਨੂੰ, ਕਦੋਂ ਰੈਡੀ ਹੋਊ, ਦਿਖਾਓ ਸਾਨੂੰ। ਕੋਈ ਗੱਲ ਨਹੀਂ ਬਈ, ਕਾਹਲੇ ਨਾ ਹੋ ਤੁਸੀਂ, ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਮੈਂ। ਜਦੋਂ ਮੇਰੀ ਸ਼ੋਪ ਰੈਡੀ ਹੋ ਗਈ ਉਦੋਂ ਹੀ ਦਿਖਾਉਣਾ ਤੁਹਾਨੂੰ, ਪਹਿਲਾਂ ਮੈਂ ਦਿਖਾ ਨਹੀਂ ਰਹੀ ਸ਼ੋਪ ਮੇਰੀ। ਫਿਰ ਬਈ ਮੈਂ ਸਾਰਿਆਂ ਨੂੰ ਸੱਦੂੰਗੀ ਮਹੂਰਤ ਤੇ। ਕਿਹੜਾ ਕਿਹੜੇ ਕਿਹੜੇ ਮੇਰੇ ਭੈਣ ਭਰਾ ਆਉਣਗੇ, ਮੈਨੂੰ ਮੈਸੇਜ ਕਰਕੇ ਦੱਸਿਓ, ਫਿਰ ਕੀ ਲੈ ਕੇ ਆਉਂਗੇ ਮੇਰੇ ਵਾਸਤੇ। ਚਲੋ ਜੀ ਠੀਕ ਹੈ। ਸੋ ਅੱਜ ਹੋ ਸਕਦਾ ਆਪਣੇ ਖੇਤ ਜਾਣ ਕੱਖ ਮਾਰਨ, ਭੈਣਾਂ ਨੂੰ ਪੁੱਛਿਆ, ਜੇ ਗਈਆਂ ਤਾਂ ਫਿਰ ਉਹਨਾਂ ਦੀ ਰੋਟੀ ਵੀ ਰੈਡੀ ਕਰਨੀ ਪੈਣੀ ਆ। ਵੈਸੇ ਆਪਾਂ ਦਾਲ ਤਾਂ ਬਣਾ ਲਈ ਸਬ ਮੂੰਗੀ ਦੀ, ਤੇ ਚਲੋ ਜੇ ਗਏ ਤਾਂ ਰੋਟੀ ਬਣਾ ਕੇ ਪਾ ਦਾਂਗੇ ਨਾਲ। ਇੱਕ ਤਾਂ ਬਈ ਹੁਣ ਗਰਮੀ ਹੈ, ਗਰਮੀ ਦੇ ਵਿੱਚ ਨਾ ਸਲਾਈਆਂ ਘੱਟ ਚੱਕਣ ਨੂੰ ਜੀ ਕਰਦਾ। ਹੁਣ ਤਾਂ ਮੈਂ ਪੈ ਕੇ ਬੁਣਦੀ ਰਹਿੰਦੀ, ਪਰ ਹੁਣ ਪੈ ਕੇ ਬੁਣਿਆ ਨਹੀਂ ਜਾਂਦਾ, ਕਿਉਂਕਿ ਢਿੱਡ 'ਤੇ ਰੱਖੀ ਜਾਂਦੀ ਨਾ ਫਿਰ ਇਹ ਸਵਾਟਰ ਪਸ਼ਮ ਦੀ, ਤਾਂ ਫਿਰ ਗਰਮੀ ਆਉਣ ਲੱਗ ਜਾਂਦੀ ਹੈ ਅਤੇ ਸਾਰਾ ਦਿਨ ਫਿਰ ਬੈਠਿਆ ਵੀ ਨਹੀਂ ਜਾਂਦਾ ਬਾਈ ਮੈਥੋਂ। ਹੁਣ ਤਾਂ ਬਈ ਮੈਂ ਇਹਨੂੰ ਰੈਡੀ ਕਰਦੀ ਹਾਂ ਜਾਕਟ ਦਬਾ ਦਬ ਕੇ ਜਲਦੀ ਜਲਦੀ।
ਚਲੋ ਜੀ, ਠੀਕ ਹੈ ਬਾਈ, ਹੁਣ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਮੇਰੀ ਵੀਡੀਓ, ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। Thank you ਬਾਈ। ਮੇਰੇ ਭੈਣ ਭਰਾ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਮੈਨੂੰ ਪਿਆਰ ਕਰਦੇ ਆ ਮੇਰੇ ਭੈਣ ਭਰਾ। ਤੇ ਆਪਾਂ ਕਰਾਂਗੇ ਜੀ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ, ਤੇ ਪਲੀਜ਼ ਜ਼ਰੂਰ ਹੈਲਪ ਕਰੋ ਇੱਕ ਦੂਜੇ ਦੀ, ਆਪਾਂ ਹੈਲਪ ਕਰੀਏ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਆਪਾਂ ਕਰਦੇ ਹਾਂ ਜੀ ਵੀਡੀਓ the and. ਆਪਾਂ ਮਿਲਾਂਗੇ ਜੀ ਹੁਣ ਕੱਲ੍ਹ ਨੂੰ। ਸਤਿ ਸ੍ਰੀ ਅਕਾਲ।